ਮੈਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ। ਅੱਜ ਉਸੇ ਸੰਵਿਧਾਨ ਦੀ ਸਹੁੰ ਚੁੱਕਣ ਨੂੰ ਭਾਈ ਸਾਹਿਬ ਤਿਆਰ ਹੋਏ ਪਏ ਨੇ। ਤੁਹਾਡੇ ਵਾਲੇ ਜਿਹੜੇ ਦਾਅਵੇ ਹੈਗੇ ਨੇ, ਉਹ ਵੀ ਪੰਥ ਦੇ ਨੇ। ਦੂਜੇ ਪਾਸੇ ਪੰਥਕ ਪਾਰਟੀ ਅਖਵਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਵੀ ਖੜੀ ਆ। ਹੁਣ ਦੋ ਪਾਸੇ ਪੰਥਕ ਦਾਅਵੇਦਾਰੀਆਂ ਹੋ ਰਹੀਆਂ ਨੇ। ਇੱਥੇ ਆ ਕੇ ਤੁਹਾਨੂੰ ਨਹੀਂ ਲੱਗਦਾ ਕਿ ਪੰਥਕ ਵੋਟ ਡਿਸਟ੍ਰੀਬਿਊਟ ਹੋ ਸਕਦੀ ਆ, ਭਾਈ ਸਾਹਿਬ ਨੂੰ ਇਹਦਾ ਨੁਕਸਾਨ ਝੱਲਣਾ ਪੈ ਸਕਦਾ?
ਸਾਡੇ ਬਲੌਕ ਕੀਤੇ ਜਿੱਦਾਂ WhatsApp ਵਗੈਰਾ, ਇਹ ਪੂਰੇ ਜ਼ੋਰ ਸਰਕਾਰਾਂ ਵੀ ਲਾ ਰਹੀਆਂ ਕਿ ਇਹਨਾਂ ਦਾ ਜਿਹੜਾ ਪ੍ਰਚਾਰ ਆ ਉਹ ਰੋਕਿਆ ਜਾਵੇ, ਗੁਰਦੁਆਰਾ 'ਚ ਅਨਾਉਂਸਮੈਂਟ ਨਾ ਕਰਵਾਈ ਜਾਵੇ।
ਪਾਸੇ ਨਾ ਨੈਰੇਟਿਵ ਆਉਂਦਾ ਕਿ ਭਾਈ ਸਾਹਿਬ ਦੇ ਉੱਤੇ ਐਨਐਸਏ ਲੱਗੀ ਹੋਈ ਹੈ, ਉਹ ਕਹਿੰਦੇ ਕਿ ਦੇਸ਼ ਵਾਸਤੇ ਖਤਰਾ ਨੇ, ਤੇ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਤੁਹਾਨੂੰ ਲੱਗਦਾ ਕਿ ਲੋਕ ਉਹਨਾਂ ਨੂੰ ਪਸੰਦ ਕਰਨ? ਕਹਿੰਦੇ ਭਾਈ ਸਾਹਿਬ ਸੰਤ ਭਿੰਡਰਾਂ ਵਾਲਿਆਂ ਦਾ ਹਵਾਲਾ ਦਿੰਦੇ ਰਹੇ ਨੇ, ਔਰ ਜੇ ਉਹਨਾਂ ਦਾ ਹਵਾਲਾ ਦਿੰਦੇ ਸੀ ਫਿਰ ਭੱਜੇ ਕਿਉਂ? ਔਰ ਜੇ ਭੱਜੇ ਨੇ ਤਾਂ ਫਿਰ ਉਹ ਲੁਕਦੇ ਕਾਹਨੂੰ ਰਹੇ, ਆਪਣੇ ਭੇਸ ਕਾਹਨੂੰ ਬਦਲਦੇ ਰਹੇ, ਇਹ ਸਾਰਾ ਕੁਝ ਕਿਉਂ ਚੱਲਦਾ ਰਿਹਾ? ਇੱਕ ਵਾਰੀ ਤੁਸੀਂ ਆਪ ਦੱਸਿਓ ਜਰਾ। ਵਕੀਲ ਸਾਹਿਬ ਨੇ ਰਾਜਦੇਵ ਸਿੰਘ, ਉਹਨਾਂ ਦੇ RSS ਦੇ ਵਿੱਚ ਹੋਣ ਦੇ ਜਿਹੜੇ ਗੱਲਾਂ ਕੀਤੀਆਂ ਜਾ ਰਹੀਆਂ ਔਰ ਕਿਹਾ ਜਾ ਰਿਹਾ ਕਿ ਤੁਹਾਡਾ ਜਿੰਨਾ ਵੀ ਪ੍ਰਚਾਰ ਹੈ ਉਹ ਸਾਰਾ RSS ਦੇ ਨਾਲ ਬੈਕਡ ਹੈਗਾ, ਉਹਦੇ ਬਾਰੇ ਵੀ ਜਵਾਬ ਦੇ ਦਿਓ ਤਾਂ ਕਿ ਸੰਗਤਾਂ ਨੂੰ ਕਲੀਅਰ ਹੋ ਜਾਵੇ। ਖਡੂਰ ਸਾਹਿਬ ਲੋਕ ਸਭਾ ਹਲਕਾ ਦੇ ਵਿੱਚ ਫਿਲਹਾਲ ਇਸੇ ਗੱਲ ਦੀ ਚਰਚਾ ਹੈ ਕਿ ਕੀ ਅੰਮ੍ਰਿਤਪਾਲ ਸਿੰਘ ਇਹਨਾਂ ਚੋਣਾਂ ਦੇ ਵਿੱਚ ਬਾਜ਼ੀ ਮਾਰਨਗੇ ਜਾਂ ਨਹੀਂ। ਲੋਕ ਜ਼ਰੂਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜੇ ਨੇ ਔਰ ਅੱਜ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਬਹੁਤ ਸਾਰੇ ਸਵਾਲ ਨੇ, ਪਰ ਕੁਝ ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਮੇਰਾ ਇੱਕ ਸਵਾਲ ਸਭ ਤੋਂ ਪਹਿਲਾਂ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਭਾਈ ਸਾਹਿਬ ਨੂੰ ਲੈ ਕੇ ਹਰ ਵਾਰੀ ਇਹੀ ਗੱਲ ਛੇੜੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਉਹ ਨੇ ਜਿਨ੍ਹਾਂ ਨੇ ਇਸ ਗੱਲ ਦਾ ਦਾਅਵਾ ਕੀਤਾ ਸੀ ਕਿ ਮੈਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ। ਅੱਜ ਉਸੇ ਸੰਵਿਧਾਨ ਦੀ ਸਹੁੰ ਚੁੱਕਣ ਨੂੰ ਭਾਈ ਸਾਹਿਬ ਤਿਆਰ ਹੋਏ ਪਏ ਨੇ।
ਵੇਖੋ, ਪਹਿਲਾਂ ਇਹ ਵੀ ਉਹਨਾਂ ਨੇ ਦਾਅਵਾ ਕੀਤਾ ਸੀ ਤੇ ਉਹਨਾਂ ਨੇ ਇੱਕ ਬਾਈਟ 'ਚ ਇਹ ਵੀ ਕਿਹਾ ਵੀ ਜਿੱਥੇ ਸਾਨੂੰ ਸੰਵਿਧਾਨ ਵਰਤ ਕੇ ਸਾਡਾ ਫਾਇਦਾ ਹੁੰਦਾ ਹੈ ਉਹ ਜ਼ਰੂਰ ਵਰਤਣਾ ਚਾਹੀਦਾ ਵਾ। ਬਾਕੀ ਇਹ ਜਿਹੜਾ ਫੈਸਲਾ ਸੀ ਇਹ ਸੰਗਤ ਦਾ ਸੀ, ਅੰਮ੍ਰਿਤਪਾਲ ਸਿੰਘ ਦਾ ਫੈਸਲਾ ਨਹੀਂ, ਇਹ ਸੰਗਤ ਨੇ ਫੈਸਲਾ ਕੀਤਾ। ਉਹਨਾਂ ਨੇ ਕਿਹਾ ਮੈਂ ਸੰਗਤ ਦੀ ਸੇਵਾ ਕਰਨੀ, ਜੇ ਸੰਗਤ ਮੈਨੂੰ ਇਹ ਹੁਕਮ ਲਾਉਂਦੀ ਹੈ ਤੇ ਮੈਂ ਇਹ ਲੜਨ ਨੂੰ ਤਿਆਰ ਹਾਂ।
ਮਤਲਬ ਇਸ ਬਾਰੇ ਅੰਮ੍ਰਿਤਪਾਲ ਸਿੰਘ ਦੇ ਨਾਲ ਬਿਲਕੁਲ ਵੀ ਕੋਈ ਗੱਲ ਨਹੀਂ ਹੋਈ ਸੀ? ਭਾਈ ਸਾਹਿਬ ਨੇ ਇਸ ਬਾਰੇ ਕੋਈ ਵੀ ਹਾਮੀ ਨਹੀਂ ਭਰੀ, ਕੋਈ ਡਿਸਕਸ਼ਨ ਨਹੀਂ ਕੀਤੀ ਇਸ ਬਾਰੇ ਹਾਂਜੀ।
ਵੋਟਾਂ ਬਾਰੇ? ਨਹੀਂ ਨਹੀਂ, ਸੰਗਤ ਇਲੈਕਸ਼ਨ ਪਹਿਲੇ ਕੋਈ ਵੀ ਨਹੀਂ ਇਦਾਂ ਦਾ ਵਿਚਾਰ, ਫਿਰ ਸੰਗਤ ਜ਼ਿਆਦਾ ਮਤਲਬ ਦਬਾਅ ਪਾ ਰਹੀ ਸੀ, ਫਿਰ ਸੰਗਤ ਦਾ ਹੁਕਮ, ਉਹਨੇ ਕਿ ਮੈਂ ਸੰਗਤ ਦੀ ਸੇਵਾ ਕਰਨੀ, ਜੇ ਸੰਗਤ ਮੈਨੂੰ ਇਹ ਹੁਕਮ ਲਾਉਂਦੀ ਹੈ ਤੇ ਮੈਂ ਚੋਣ ਲੜਨ ਨੂੰ ਤਿਆਰ ਹਾਂ।
ਵਿੱਚੋਂ ਵਿੱਚੋਂ ਗੱਲ ਆ ਵੀ ਆਉਂਦੀ ਪਈ ਸੀ, ਕਹਿੰਦੇ ਭਾਈ ਸਾਹਿਬ ਦੇ ਵਕੀਲ ਜਿਹੜੇ ਨੇ ਉਹ ਜ਼ਿਆਦਾਤਰ ਇਹ 'ਤੇ ਜ਼ੋਰ ਪਾ ਰਹੇ ਸੀ, ਰਾਜਦੇਵ ਸਿੰਘ ਕਹਿੰਦੇ ਕਿ ਜ਼ਿਆਦਾ ਜ਼ੋਰ ਪਾ ਰਹੇ ਸੀ, ਪਰਿਵਾਰ ਵੀ ਹਾਮੀ ਨਹੀਂ ਸੀ ਭਰਦਾ ਇੱਕ ਟਾਈਮ ਤੇ ਆ ਕੇ, ਤਾਂ ਤੁਸੀਂ ਵੀ ਕਹਿੰਦੇ ਸੀਗੇ ਕਿ ਨਹੀਂ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ।
ਨਹੀਂ, ਵੇਖੋ, ਅਸੀਂ ਵੀ ਪਹਿਲੇ ਨਹੀਂ ਸਾਡੀ ਕੋਈ ਵਿਚਾਰ, ਫਿਰ ਜ਼ਿਆਦਾ ਸੰਗਤ ਦਾ ਦਬਾਅ ਪਾਉਣ ਕਰਕੇ ਸੰਗਤ ਦਾ ਹੀ ਮੈਸੇਜ ਲੈ ਕੇ ਦੋ ਤਿੰਨ ਵਾਰੀ ਉੱਥੇ ਗਏ, ਫਿਰ ਉਹਨਾਂ ਨੇ ਕਿਹਾ ਵੀ ਮੈਂ ਸੰਗਤ ਦੀ ਸੇਵਾ ਕਰਨੀ ਹੈ, ਜੇ ਸੰਗਤ ਨੂੰ ਇੱਦਾਂ ਮਨਜ਼ੂਰ ਆ ਤੇ ਠੀਕ ਆ, ਫਿਰ ਉਹਨਾਂ ਨੇ ਕਿਹਾ ਵੀ ਚਲੋ ਠੀਕ ਆ।
ਹੁਣ ਤੁਹਾਡੇ ਵਾਲੇ ਜਿਹੜੇ ਮੈਨੀਫੈਸਟੋਜ਼ ਹੈਗੇ ਨੇ, ਤੁਹਾਡੇ ਵਾਲੇ ਜਿਹੜੇ ਦਾਅਵੇ ਹੈਗੇ ਨੇ, ਉਹ ਵੀ ਪੰਥ ਦੇ ਨੇ। ਦੂਜੇ ਪਾਸੇ ਪੰਥਕ ਪਾਰਟੀ ਅਖਵਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਵੀ ਖੜੀ ਆ। ਹੁਣ ਦੋ ਪਾਸੇ ਪੰਥਕ ਦਾਅਵੇਦਾਰੀਆਂ ਹੋ ਰਹੀਆਂ ਨੇ। ਇੱਥੇ ਆ ਕੇ ਤੁਹਾਨੂੰ ਨਹੀਂ ਲੱਗਦਾ ਕਿ ਪੰਥਕ ਵੋਟ ਡਿਸਟ੍ਰੀਬਿਊਟ ਹੋ ਸਕਦੀ ਆ, ਭਾਈ ਸਾਹਿਬ ਨੂੰ ਇਹਦਾ ਨੁਕਸਾਨ ਝੱਲਣਾ ਪੈ ਸਕਦਾ?
ਵੇਖੋ, ਅਸੀਂ ਤੇ ਇਹ ਪਹਿਲੇ ਵੀ ਮੈਂ ਕਿਹਾ ਵੀ ਇਹ ਸੰਗਤ ਦੇ ਹੱਕ 'ਚ ਫੈਸਲਾ ਵਾ। ਸੰਗਤ ਨੇ ਕੰਮ ਵੇਖ ਕੇ ਫੇਰ ਵੋਟਾਂ ਪਾਉਣੀਆਂ। ਜਿਹੜੀ ਵੀ ਧਿਰ ਦਾ ਸੰਗਤ ਨੂੰ ਕੰਮ ਚੰਗਾ ਲੱਗੂ, ਸੰਗਤ ਉਹਨਾਂ ਨੂੰ ਵੋਟਾਂ ਪਾਊਗੀ। ਇਹ ਸੰਗਤ ਦਾ ਹੀ ਫੈਸਲਾ ਵਾ। ਇਹ ਜੋ ਵੀ ਕਰਨਾ ਸੰਗਤ ਦੇ ਹੱਥ ਵੱਸ।
ਰੀਸੈਂਟਲੀ ਤੁਹਾਡਾ ਵੀ ਇੱਕ ਬਿਆਨ ਆਇਆ ਸੀ, ਉੱਦਾਂ ਵੀ ਖਬਰਾਂ ਚੱਲਦੀਆਂ ਸੀ ਕਿ ਇੱਕ ਵਾਰੀ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਵੀ ਝਟਕਾ ਪੈ ਚੁੱਕਿਆ, ਤੁਹਾਡੇ ਸੋਸ਼ਲ ਮੀਡੀਆ ਤੇ ਕੀਤੇ ਪ੍ਰਚਾਰ ਨੂੰ ਵੀ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਇਹਦੇ ਬਾਰੇ ਦੱਸਿਓ ਜਰਾ।
ਹਾਂਜੀ, ਇਹ ਕਈ ਇਹਨਾਂ ਨੇ ਸਾਡੇ ਬਲੌਕ ਕੀਤੇ ਜਿੱਦਾਂ WhatsApp ਵਗੈਰਾ। ਇਹ ਪੂਰੇ ਜ਼ੋਰ ਸਰਕਾਰਾਂ ਵੀ ਲਾ ਰਹੀਆਂ ਕਿ ਇਹਨਾਂ ਦਾ ਜਿਹੜਾ ਪ੍ਰਚਾਰ ਆ ਉਹ ਰੋਕਿਆ ਜਾਵੇ, ਗੁਰਦੁਆਰਾ 'ਚ ਅਨਾਉਂਸਮੈਂਟ ਨਾ ਕਰਵਾਈ ਜਾਵੇ, ਪਰ ਕੋਈ ਨਹੀਂ, ਅਸੀਂ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹਦੇ ਓਟ ਆਸਰੇ ਨਾਲ ਸਭ ਕੁਝ ਹੋਣਾ। ਬਾਕੀ ਸੰਗਤਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਸਾਡੇ ਨਾਲ, ਬਹੁਤ ਪਿਆਰ ਆ, ਸੰਗਤ ਹੀ ਸਭ ਕੁਝ ਆ ਸਾਡੇ ਵਾਸਤੇ।
ਤੁਹਾਨੂੰ ਲੱਗਦਾ ਹੈ ਐਤਕੀ ਖਡੂਰ ਸਾਹਿਬ ਤੋਂ ਭਾਈ ਸਾਹਿਬ ਜੇ ਖੜਦੇ ਨੇ ਤਾਂ ਵੋਟ ਕੱਢ ਸਕਦੇ, ਜਿੱਤ ਸਕਦੇ?
ਹਾਂਜੀ ਹਾਂਜੀ, ਸਾਨੂੰ ਬਹੁਤ ਉਮੀਦ ਹੈ ਕਿ ਸੰਗਤਾਂ ਦਾ ਜਿੰਨਾ ਹੀ ਉਤਸ਼ਾਹ ਪਿਆਰ ਵੇਖਦੇ ਅਸੀਂ ਕਹਿੰਦੇ ਵੀ ਬਹੁਤ ਚੰਗੀ ਚੰਗੀ ਵੋਟ ਨਾਲ ਜਿੱਤ ਹਾਸਲ ਕਰਨਗੇ।
ਮਾਤਾ ਜੀ, ਇੱਕ ਪਾਸੇ ਨਾ ਨੈਰੇਟਿਵ ਆਉਂਦਾ ਕਿ ਭਾਈ ਸਾਹਿਬ ਦੇ ਉੱਤੇ ਐਨ ਐਸ ਏ ਲੱਗੀ ਹੋਈ ਹੈ, ਉਹ ਕਹਿੰਦੇ ਕਿ ਦੇਸ਼ ਵਾਸਤੇ ਖਤਰਾ ਨੇ, ਤੇ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਤੁਹਾਨੂੰ ਲੱਗਦਾ ਕਿ ਲੋਕ ਉਹਨਾਂ ਨੂੰ ਪਸੰਦ ਕਰਨਗੇ?
ਹਾਂ, ਲੋਕ ਪਸੰਦ ਕਰਦੇ ਐਨ ਐਸ ਏ ਤੇ ਹੁਣ ਲੋਕਾਂ ਨੂੰ ਪਤਾ ਵੀ ਕਿੱਦਾਂ ਇਹਨਾਂ ਸਰਕਾਰ ਨੇ ਧੱਕੇ ਨਾਲ ਲਾਈ ਆ। ਉਹਨਾਂ ਕੋਈ ਇਹੋ ਜਿਹਾ ਅੰਮ੍ਰਿਤ ਛਕਾਉਣਾ ਚਾਹੇ ਨਸ਼ੇ ਛਡਾਉਣੇ, ਕੋਈ ਐਨ ਐਸ ਏ ਬੰਦਾ ਐਕਟ ਬਣਦਾ ਸੀ ਇਹ ਕੰਮ ਤੇ ਲਾਉਣ ਦਾ? ਤੇ ਇਹ ਸੰਗਤ ਨੂੰ ਸਾਰੀ ਨੂੰ ਪਤਾ ਹੀ ਆ ਵੀ ਜੋ ਉਹਨਾਂ ਦੇ ਕੰਮ ਵੇਖ ਕੇ ਸੰਗਤ ਨੇ ਉਹਨਾਂ ਨੂੰ ਚੁਣਿਆ ਵਾ ਤੇ ਸੰਗਤ ਦਾ ਹੀ ਇਹ ਫੈਸਲਾ।
ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਚਾਹੁੰਦਾ, ਮੇਰੇ ਆਖਰੀ ਸਵਾਲਾਂ ਦੇ ਵਿੱਚੋਂ ਇੱਕ ਹੈ। ਭਾਈ ਸਾਹਿਬ ਜਦੋਂ ਗ੍ਰਿਫਤਾਰ ਕਰ ਲਏ ਜਾਂਦੇ ਨੇ, ਜੋ ਉਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ, ਉਸ ਵੇਲੇ ਇੱਕ ਗੱਲ ਬਹੁਤ ਜ਼ਿਆਦਾ ਜੋਰਾਂ ਸ਼ੋਰਾਂ ਤੇ ਚੱਲੀ ਸੀ, ਹੁਣ ਵੀ ਉਹਨੂੰ ਪ੍ਰਚਾਰਿਆ ਜਾਂਦਾ, ਕਹਿੰਦੇ ਭਾਈ ਸਾਹਿਬ ਸੰਤ ਭਿੰਡਰਾਂ ਵਾਲਿਆਂ ਦਾ ਹਵਾਲਾ ਦਿੰਦੇ ਰਹੇ ਨੇ, ਔਰ ਜੇ ਉਹਨਾਂ ਦਾ ਹਵਾਲਾ ਦਿੰਦੇ ਸੀ ਫਿਰ ਭੱਜੇ ਕਿਉਂ, ਔਰ ਜੇ ਭੱਜੇ ਨੇ ਤਾਂ ਫਿਰ ਉਹ ਲੁਕਦੇ ਕਾਹਨੂੰ ਰਹੇ, ਆਪਣੇ ਭੇਸ ਕਾਹਨੂੰ ਬਦਲਦੇ ਰਹੇ, ਇਹ ਸਾਰਾ ਕੁਝ ਕਿਉਂ ਚੱਲਦਾ ਰਿਹਾ? ਇੱਕ ਵਾਰੀ ਤੁਸੀਂ ਆਪ ਦੱਸਿਓ ਜਰਾ।
ਵੇਖੋ, ਇਹ ਸਮੇਂ ਦੇ ਅਨੁਸਾਰ ਇਨਸਾਨ ਨੂੰ ਸਮਾਂ ਵੇਖ ਕੇ ਆਪਣਾ ਰੁਖ ਬਦਲਣਾ ਪੈਂਦਾ। ਬਾਕੀ ਜੇ ਉਹ ਭੱਜੇ ਵੀ ਤੇ ਉਹਨਾਂ ਨੇ ਮਤਲਬ ਕਿ ਜਿੱਦਾਂ ਹੁਣ ਅੱਸੀ ਹਜ਼ਾਰ ਇਹਨਾਂ ਨੇ ਫੌਜ ਲਾਈ punjab police ਦੀ, ਉਹਨਾਂ ਨੇ ਗੋਡੀਆਂ ਲਵਾ ਕੇ ਉਹਨਾਂ ਨੇ ਆਪ ਸਰੈਂਡਰ ਕੀਤਾ। ਉਹਨਾਂ ਨੇ ਇਹ ਜਦੋਂ ਸਮਾਂ ਵੇਖ ਕੇ ਬੰਦੇ ਨੂੰ ਰੁੱਖ, ਉਹ ਕਹਿੰਦੇ ਵੀ ਬਦ ਪਹਿਲੇ ਵੀ ਉਹ ਦੱਸਦੇ ਵੀ ਸਮਾਂ ਵੇਖ ਕੇ ਬੰਦੇ ਨੂੰ ਰੁੱਖ ਬਦਲ ਲੈਣਾ ਚਾਹੀਦਾ। ਜੇ ਭੱਜ ਕੇ ਨਿਕਲਿਆ ਜਾ ਸਕਦਾ, ਨਿਕਲਣਾ ਹੀ ਚਾਹੀਦਾ।
ਬੜੇ ਤਿੱਖੇ ਬੜੇ ਤਿੱਖੇ ਬਿਆਨ ਦਿੱਤੇ ਜਾਂਦੇ, ਕਹਿੰਦੇ ਕਿ ਭਾਈ ਸਾਹਿਬ ਡਰ ਗਏ ਸੀਗੇ, ਭਾਈ ਸਾਹਿਬ ਉਸ ਵੇਲੇ ਕਾਫਲਾ ਪੁਲਿਸ ਦਾ ਦੇਖ ਕੇ ਡਰ ਗਏ ਡਰ ਗਏ ਉਹ ਮਗਰ ਮਗਰ ਪੁਲਿਸ ਲੱਗੀ ਰਹੀ ਤਾਂ ਭੱਜਦੇ ਰਹੇ।
ਇਹਦੇ 'ਚ ਕੋਈ ਏਡੀ ਵੱਡੀ। ਭਾਈ ਸਾਹਿਬ ਛੱਤੀ ਦਿਨ ਬਾਹਰ ਰਹੇ, ਪੁਲਿਸ ਮਗਰ ਹੀ ਰਹੀ। ਉਦੋਂ ਤੇ ਭਾਈ ਸਾਹਿਬ ਡਰੇ ਨਹੀਂ, ਮਗਰ ਹੀ ਰਹੇ ਛੱਤੀ ਦਿਨ ਵੀ ਪੁਲਿਸ। ਤੇ ਉਹ ਮਤਲਬ ਵਾਹਿਗੁਰੂ ਦੀ ਕਿਰਪਾ ਨਾਲ ਹੀ ਉਹ ਬਾਹਰ ਰਹੇ ਆ ਤੇ ਜੋ ਕੋ ਹੋਇਆ ਉਹਨਾਂ ਦੀ ਕਿਰਪਾ ਨਾਲ ਹੀ ਹੋਇਆ।
ਅੱਛਾ, ਇੱਕ ਆਖਰੀ ਸਵਾਲ ਮੈਂ ਤੁਹਾਡੇ ਤੋਂ ਹੋਰ ਪੁੱਛਣਾ ਚਾਹੁੰਦਾ ਹਾਂ, ਆਖਰੀ ਸਵਾਲ ਹੀ ਹੈ ਮੇਰਾ। ਵਕੀਲ ਸਾਹਿਬ ਨੇ ਰਾਜਦੇਵ ਸਿੰਘ, ਉਹਨਾਂ ਦੇ RSS ਦੇ ਵਿੱਚ ਹੋਣ ਦੇ ਜਿਹੜੇ ਗੱਲਾਂ ਕੀਤੀਆਂ ਜਾ ਰਹੀਆਂ ਔਰ ਕਿਹਾ ਜਾ ਰਿਹਾ ਕਿ ਤੁਹਾਡਾ ਜਿੰਨਾ ਵੀ ਪ੍ਰਚਾਰ ਹੈ ਉਹ ਸਾਰਾ RSS ਦੇ ਨਾਲ ਬੈਕਡ ਹੈਗਾ, ਉਹਦੇ ਬਾਰੇ ਵੀ ਜਵਾਬ ਦੇ ਦਿਓ ਤਾਂ ਕਿ ਸੰਗਤਾਂ ਨੂੰ ਕਲੀਅਰ ਹੋ ਜਾਏ।
ਵੇਖੋ, ਸਾਡਾ ਕੋਈ ਇਹੋ ਜਿਹਾ RSS ਨਾ ਨਾ ਸਾਡਾ ਕੋਈ ਰਾਜਦੇਵ ਖਾਲਸਾ ਨਾ ਵਾ। ਉੱਦਾਂ ਉਹਨਾਂ ਦਾ ਕੋਈ ਕੇਸ ਕੂਸ ਸੀ, ਉਹ ਮੁਲਾਕਾਤ ਕਰਨ ਜਾਂਦੇ ਸੀ। ਸਾਡੇ ਸਾਡੇ ਇਦਾਂ ਦੇ ਕਿਸੇ ਨਾਲ ਕੋਈ ਸੰਬੰਧ ਨਹੀਂ ਹੈਗੇ। ਅਸੀਂ ਤਾਂ ਸਾਡੇ ਸਾਰੇ ਸੰਬੰਧ ਸੰਗਤ ਦੇ ਨਾਲ ਹੀ ਆ ਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਆ ਤੇ ਸੰਗਤ ਦੇ ਨਾਲ ਹੀ ਸਾਡਾ ਸਾਰਾ ਕੁਛ ਆ।
ਬਿਲਕੁਲ ਇਹੀ ਚਾਹਾਂਗੇ ਕਿ ਮਨਸੂਬੇ ਜਿਹੜੇ ਨੇ ਮਕਸਦ ਪੂਰੇ ਹੋਣ ਔਰ ਭਾਈ ਅੰਮ੍ਰਿਤਪਾਲ ਸਿੰਘ ਫਿਲਹਾਲ ਚੋਣ ਮੈਦਾਨ 'ਚ ਉਤਰੇ ਨੇ, ਜੋ ਹਾਲਾਤ ਬਣਦੇ ਨੇ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.